Hi guys, welcome to my new vlog. ਨਵਾਂ vlog ਤੁਹਾਡਾ ਸਵਾਗਤ ਹੈ। ਅਸੀਂ ਠੀਕ ਹਾਂ, ਉਮੀਦ ਕਰਦਾ ਤੁਸੀਂ ਵੀ ਠੀਕ ਹੋਵੋਗੇ। ਅੱਜ ਮੈਂ ਤਿਆਰ ਹੋ ਗਈ 4 ਦਿਨ ਬਾਅਦ ਸਕੂਲੇ ਜਾਣ ਲਈ। ਮੰਮਾ ਜੀ।
Hello guys.
ਚਾय ਪੀਤੀ? ਹਾਂ, ਪੀਤ ਲਈ ਚਾਹ ਨਾ।
ਪੀ ਲਈ, ਚਾਹ ਪੀ ਲਈ।
ਪਾਪਾ ਜੀ ਉੱਠ ਜਾਓ, ਗੇਮ ਖੇਲੀ ਜਾਂਦੇ। ਭਲੇ ਮੈਂ ਕਹੀ ਨੇ ਉੱਠ ਜਾਓ, ਉੱਠ ਜਾਓ, ਗੇਮ ਖੇਲੀ ਜਾਂਦੇ। ਟਾਈਮ ਹੋ ਚੁੱਕਾ ਗਾਇਸ। ਤੇ ਮੰਮਾ, ਤੁਸੀਂ ਆਪਣਾ ਕੰਮ ਕਰੋਗੇ ਹੁਣ?
ਕੰਮ ਕਰਾਂਗੇ, ਚਾਹ ਵਾਲੇ ਬਰਤਨ ਧੋਵਾਂਗੇ।
ਯੈਸ। ਤੇ ਹਨਾ ਔਰ ਟਾਈਮ ਹੋ ਗਿਆ ਹੈ ਸਕੂਲੇ ਜਾਣ ਦਾ ਤੇ ਮੈਂ ਚੱਲੀ ਸਕੂਲ। ਆਪਾਂ ਮੈਂ ਸਕੂਲ ਤੋਂ ਬਾਅਦ ਅੱਗੇ vlog Mona ਕੰਟੀਨਿਊ ਕਰੂੰਗੀ ਕਿਉਂਕਿ ਮੈਂ ਚੱਲੀ ਸਕੂਲੇ। क्या बात कही है मम्मा, ਕਿਉਂਕਿ ਮੈਂ ਚੱਲੀ ਸਕੂਲੇ।
ਸਕੂਲ ਵੀ ਤਾਂ ਜਾਣਾ ਹੀ ਪੈਣਾ।
ਯੈਸ।
ਛੁੱਟੀਆਂ ਰੋਜ਼ ਰੋਜ਼ ਥੋੜਾ ਹੁੰਦੀਆਂ ਗਾਇਸ, ਵੀ ਜਿਹੜਾ ਰੋਜ਼ ਰੋਜ਼ ਘਰੇ ਰਹੀ ਚਲੋ, ਸਕੂਲ ਵੀ ਤਾਂ ਜਾਣਾ ਪੈਂਦਾ ਹੀ ਆ।
ਯੈਸ।
ਹੁਣ ਛੁੱਟੀਆਂ ਤੇਰੀਆਂ ਖਤਮ।
ਤਾਂ ਮੈਂ ਕੁਛ ਕਿਹਾ ਤੁਹਾਨੂੰ? ਮੈਂ ਤੁਹਾਨੂੰ ਕੁਛ ਕਿਹਾ?
ਹੁਣ ਤੇਰੀਆਂ ਛੁੱਟੀਆਂ ਖਤਮ ਹੋ ਗਈਆਂ ਤੇ ਹੁਣ ਤੂੰ ਸਕੂਲ ਜਾ।
ਯੈਸ, ਚੱਲੀ ਹਾਂ। ਓਕੇ ਗਾਇਸ, ਚੱਲੀ ਮੈਂ ਸਕੂਲੇ।
ਗਾਇਸ, ਅਸੀਂ ਉੱਤੇ ਆ ਗਏ ਹਾਂ ਕਿਉਂਕਿ ਮੰਮਾ ਨੇ ਮਸ਼ੀਨ ਲਗਾਈ ਸੀ ਸਵੇਰੇ ਤੇ ਉਹ ਕੱਪੜੇ ਹੋ ਗਏ ਸੀਗੇ ਧੋ ਤੇ ਅਸੀਂ ਕੱਢਣ ਆ ਗਏ।
ਗਾਇਸ, ਕੱਪੜੇ ਕੱਢ ਕੇ ਅੱਜ ਆਪਾਂ ਧੁੱਪ ਨਿਕਲੀ ਆ, ਕੋਠੇ ਤੇ ਪਾ ਕੇ ਉਹਨੇ ਸੁੱਕਣੇ, ਕਿਉਂਕਿ ਜਲਦੀ ਸੁੱਕ ਜਾਣਗੇ ਫਿਰ।
ਵੈਸੇ ਤਾਂ ਵੀ ਸੁੱਕਣੇ ਪਾਏ ਹੋਏ ਆ, ਇਹ ਕੱਲ੍ਹ ਪਰਸੋਂ ਧੋਤੇ ਸੀਗੇ ਪਰ ਇਹ ਚੰਗੀ ਤਰ੍ਹਾਂ ਸੁੱਕੇ ਨਹੀਂ। ਮੰਮਾ ਕਹਿੰਦੇ ਅੱਜ ਕੋਠੇ ਤੇ ਪਾ ਕੇ ਆਉਣੇ ਆ, ਧੁੱਪ ਦਾ ਥੋੜਾ ਲੁਤਫ ਉਠਾ ਲਈਏ।
ਗਾਇਸ, ਕਿਉਂਕਿ ਪਹਿਲਾਂ ਧੁੱਪ ਨਹੀਂ ਸੀ ਨਿਕਲਦੀ, ਇਸ ਕਰਕੇ ਕੋਠੇ ਤੇ ਸੁੱਕਣੇ ਪਾਉਣ ਦਾ ਫਾਇਦਾ ਨਹੀਂ ਸੀ। ਜਿੱਦਾਂ ਝੜ ਜਿਹਾ ਕੀ ਸੀ ਹੁੰਦੀ ਉਹ,
ਝਾੜੀ ਹੁੰਦਾ ਵੀ ਧੁੱਪ ਨਹੀਂ ਨਿਕਲਦੀ, ਮਤਲਬ ਕਿ ਗਾਇਸ ਫਿੱਕੀ ਜਿਹੀ ਧੁੱਪ ਜਿਹੜੀ ਨਿਕਲਦੀ ਨਹੀਂ ਹੁੰਦੀ।
ਨਹੀਂ ਨਹੀਂ, ਜਿੱਦਾਂ ਧੁੱਪ ਤਾਂ ਨਿਕਲਦੀ ਨਹੀਂ ਸੀ ਗਾਇਸ, ਇਸ ਕਰਕੇ ਧੁੰਦ ਤੋਂ ਮੀਂਹ ਵਾਂਗੂ ਚੋਂਦੀ ਰਹਿੰਦੀ ਸੀ ਹਨਾ, ਇਸ ਕਰਕੇ ਕੱਪੜੇ ਸਿੱਲੇ ਹੀ ਰਹਿ ਜਾਂਦੇ ਸੀ। ਫਿਰ ਮੈਂ ਕੋਠੇ ਤੇ ਪਾਏ ਹੀ ਨਹੀਂ, ਥੱਲੇ ਪਾ ਕੇ ਸੁਕਾ ਸਕੂ ਲਈਦੇ ਸੀ। ਹੁਣ ਤਾਂ ਧੁੱਪਾਂ ਲੱਗਣ ਲੱਗ ਪਈਆਂ ਥੋੜੀਆਂ ਥੋੜੀਆਂ, ਇਸ ਕਰਕੇ ਧੁੱਪੇ ਪਾਏ ਉਹਨੇ ਹੁਣ।
ਯੈਸ। ਗਾਇਸ, ਮੈਨੂੰ ਲੈ ਕੇ ਜਾਣੇ ਪੈਣੇ ਇਹ ਕੜਾਈਏ ਚ ਪਾ ਕੇ ਲੈ ਜਾਊਂਗੀ ਨਾ ਅੰਮਾ।
ਦੇਖਦੇ ਆ,
ਗਾਇਸ, ਅਸੀਂ ਉੱਤੇ ਆ ਚੁੱਕੇ ਆ ਤੇ ਇੱਧਰ ਮੌਸਮ ਦੇਖੋ, ਥੋੜੀ ਥੋੜੀ ਤਾਂ ਧੁੰਦ ਪਈ ਹੋਈ ਆ ਤੇ ਕੱਪੜੇ ਵੀ ਲਿਆਂਦੇ, ਇੰਨੇ ਕੀ ਆ ਕੱਪੜੇ ਸਾਡੇ। ਤੇ ਆਹ ਨਾ ਮੈਂ ਸਵੇਰੇ ਮੰਮਾ ਦੇ ਸ਼ੂਜ਼ ਰੱਖ ਕੇ ਗਈ ਸੀਗੀ, ਜਿਹੜੇ ਕਿ ਕੱਲ ਡਰਾਇਰ ਨਾਲ ਵੀ ਨਹੀਂ ਸੁੱਕੇ ਸੀ ਮੰਮਾ। ਗਾਇਸ, ਸਭ ਤੋਂ ਪਹਿਲਾਂ ਮੰਮਾ ਕੰਧਾਂ ਸਾਫ਼ ਕਰਦੇ ਪਏ ਆ
ਕਿਉਂਕਿ ਗਾਇਸ ਅਸੀਂ ਕਾਫੀ ਦਿਨਾਂ ਬਾਅਦ ਕੱਪੜੇ ਪਾਉਣ ਲੱਗੇ।
ਤੇ ਮੰਮਾ ਕਹਿੰਦੇ ਹੁੰਦੇ ਕਿ ਕੰਧਾਂ ਤਾਂ ਸਾਫ਼ ਹੋਣੀਆਂ ਚਾਹੀਦੀਆਂ ਆ। ਤੇ ਇੱਧਰ ਦੇਖ ਲਓ, ਸੂਰਜ ਦੇਵਤਾ ਜੀ ਵੀ ਆ ਗਏ ਆ, ਆਪਣੀ ਡਿਊਟੀ ਲਗਾਉਣ ਆ ਗਏ ਅੰਮਾ। ਸੂਰਜ ਦੇਵਤਾ ਜੀ ਆਪਣੀ ਡਿਊਟੀ ਲਗਾਉਣ ਆ ਗਏ।
ਹੁਣ ਤਾਂ ਬਸ ਨਿਕਲਣਾ ਹੀ ਕਰਨਾ। ਹੁਣ ਤਾਂ ਸੂਰਜ ਦੇਵਤਾ ਜੀ ਨੇ ਰੋਜ਼ ਹੀ ਡਿਊਟੀ ਦਿਆ ਕਰਨੀ ਆ।
ਸਹੀ ਗੱਲ ਕਹੀ।
ਗਰਮੀਆਂ 'ਚ ਤੇ ਇੰਨੀ ਧੁੱਪ ਹੋ ਜਾਇਆ ਕਰਨੀ ਹੈ ਨਾ, ਛਾਂ ਕਦੋਂ ਹੋਊਗੀ।
ਗਾਈਜ਼, ਮੈਂ ਤੇ ਮੰਮਾ ਕੋਠੇ ਤੇ ਆ ਗਏ ਆ ਕਿਉਂਕਿ ਧੁੱਪ ਆ ਉੱਤੇ ਤੇ ਮੰਮਾ ਕਹਿੰਦੇ ਸੇਕਣੀ ਆ। ਮੰਮਾ ਕੱਪੜੇ ਵੀ ਲਾ ਕੇ ਲੈ ਕੇ ਜਾਣੇ ਆ।
ਗਾਇਸ, ਕੱਪੜੇ ਸੁੱਕ ਗਏ ਆ, ਧੁੱਪ ਲੱਗ ਗਈ ਆ ਤੇ ਮੈਂ ਹੁਣ ਜਦੋਂ ਅਸੀਂ ਸੈਰ ਕਰਕੇ, ਮੈਂ ਦੁਪਹਿਰ ਦੀ ਸੈਰ ਕਰਨ ਆਈ ਆ ਤੇ ਫਿਰ ਅਸੀਂ ਥੱਲੇ ਲਾ ਕੇ ਲੈ ਜਾਵਾਂਗੇ।
ਓਕੇ।
ਗਾਇਸ, ਸ਼ਾਮ ਹੋ ਚੁੱਕੀ ਹੈ ਤੇ ਮੈਂ ਆਪਣਾ ਕੰਮ ਕਰਨ ਚੱਲੀ ਹਾਂ। ਤੇ ਅੱਜ ਮੰਮਾ ਮੇਰੇ ਰੀਲਾਂ ਦੇਖਦੇ ਪਏ ਕੰਟੀਨਿਊਸਲੀ। ਅੰਮਾ।
ਗਾਇਸ, ਬਹੁਤ ਵਧੀਆ।
Oh my
ਤੁਸੀਂ ਵੀ ਦੇਖੋ।
ਹੈਂ?
ਗਾਇਸ, ਤੁਸੀਂ ਵੀ ਦੇਖੋ Instagram ਤੇ ਜਾ ਕੇ।
ਅੱਛਾ।
ਡਿਸਕ੍ਰਿਪਸ਼ਨ 'ਚ ਮੇਰੀ ਤੇ Mona ਦੇ Instagram ਦੀ ਆਈਡੀ ਦਾ ਲਿੰਕ ਹੈਗਾ। ਜਾਓ, go and watch my reels and my post also, Mona's post.
Okay.
ਹੈ ਨਾ? ਐਟੀਟਿਊਡ ਨਾਲ ਹੀ ਹੈ ਤੇ ਜਿੱਦਾਂ ਇਹਦੀ ਪ੍ਰਮੋਸ਼ਨ ਕਰ ਦੋ।
ਐਟੀਟਿਊਡ ਪਤਾ ਕੀ ਹੁੰਦਾ?
अच्छा, हमको सिखा रिया है।
ਇਹ ਵਾਲਾ ਐਟੀਟਿਊਡ ਹੁੰਦਾ।
ਇਹ ਐਟੀਟਿਊਡ ਨਹੀਂ ਹੁੰਦਾ, ਇਹ ਓਵਰ ਐਕਟਿੰਗ ਹੁੰਦੀ ਆ।
ਗਾਇਸ, ਤੁਸੀਂ ਵੀ ਮਨੀਸ਼ਾ ਦੀਆਂ ਰੀਲਾਂ ਦੇਖੋ।
ਦਿਖਾਈਓ ਮਾੜੀ ਮਾੜੀ ਜੀ। ਚਲੋ ਗਾਇਸ ਨੂੰ ਦਿਖਾ ਦਿਓ। ਹਾਂ ਬਸ, ਬਾਕੀ ਤੁਸੀਂ ਪੂਰੀ ਦੇਖਣੀ, ਸਾਰੀਆਂ ਦੇਖਣੀਆਂ, ਉਹ Instagram ਤੇ ਦੇਖ ਲਓ, ਡਿਸਕ੍ਰਿਪਸ਼ਨ 'ਚ ਆਈਡੀ ਹੈਗੀ। ਤੇ ਹੁਣ ਰੀਲਰ ਸਾਹਿਬ ਭਾਂਡੇ ਮਾਂਜਣ ਚੱਲੇ। ਮੰਮਾ ਦੇਖ ਕਿੱਦਾਂ ਮੇਰੀ ਬੇਇੱਜ਼ਤੀ ਤੇ ਹਾਸਾ ਆਉਂਦਾ।
ਕਿਉਂ, ਜਿਹੜੇ ਰੀਲਾਂ ਬਣਾਉਂਦੇ ਆ ਜਾਂ ਕੋਈ ਵੀ ਕੰਮ ਕਰਦੇ ਹੋ, ਭਾਂਡੇ ਨਹੀਂ ਮਾਂਜਦੇ? ਖਾਂਦੇ ਕੱਚ ਆ।
ਹਾਂ, ਚੱਲੀ ਆ ਮੈਂ ਭਾਂਡੇ ਧੋਣ। ਤੂੰ ਵੀ ਬੜਾ ਖੁਸ਼ ਹੁੰਦੀ ਪਈ ਸੀ ਨਾ?
ਮੈਂ ਤਾਂ ਹੱਸੀ ਵੀ ਨਹੀਂ।
ਤੇਰੇ ਜਿਹੜੇ ਦਿਲ ਦੀ ਖੁਸ਼ੀ ਆ ਮੈਂ ਪੜ੍ਹ ਸਕਦੀ ਆ। ਹੁਣ ਤੂੰ ਨਵੀਂ ਪੋਸਟ ਕਦੋਂ ਪਾਉਣੀ, ਦੱਸ ਮੈਨੂੰ?
ਸੂਨ।
ਸੂਨ? ਕਿੰਨਾ ਕੁ ਸੂਨ ਹੈ?
ਥੋੜਾ ਟਾਈਮ ਬਾਅਦ।
ਮਤਲਬ ਇਹਨੇ ਪਾਉਣੀ ਆ ਹਜੇ ਫਿਲਹਾਲ। ਮੈਂ ਇਹਨੂੰ ਕਿਹਾ ਨਾ ਵੀ ਇੱਕਦਮ ਨਾ ਪਾ। ਤੇ ਹੁਣ ਮੈਂ ਚੱਲੀ ਕੰਮ ਕਰਨਾ ਆਪਣਾ। ਗਾਇਸ, ਮੈਂ ਆਪਣਾ ਕੰਮ ਕਰ ਲਿਆ ਤੇ ਹੁਣ Mona ਦੀ ਡਿਊਟੀ ਲੱਗ ਚੁੱਕੀ ਹੈ ਰਸੋੜਾ ਮਾਂ।
जी गाइस, हमारा ड्यूटी लग चुका है।
ਰੋਜ਼ ਦੀ ਹਨਾ?
रसोई घर में।
ਯੈਸ।
ਯੈਸ।
ਤੇ ਉਹ ਬੜਾ ਢਕਿਆ, ਥੋੜਾ ਹੋਰ ਵੱਡਾ ਕਪੜਾ ਹੈ ਨਹੀਂ ਸੀ?
नहीं।
ਇਹ ਹੋਰ ਇਹਦੀ ਹਕੀਕਤ ਦਿਖਾਵਾਂ, ਇਹ ਹੋਰ ਵੀ ਡਬਲ ਆ।
ਏਡਾ ਵੱਡਾ ਕਾਹਤੋਂ ਦਿੱਤਾ ਕਪੜਾ?
I don't know, ਮੰਮਾ ਨੇ ਦਿੱਤਾ।
ਮੰਮਾ ਕਹਿੰਦੇ ਸੱਚ ਇਹਨੂੰ ਇੰਟਰਲੌਕ ਮਾਰ ਲਈ।
ਯੈਸ, ਮੈਂ ਮਾਰ ਦੂੰਗੀ। ਮੈਂ ਮੰਮਾ ਨੂੰ ਕਹਿਣਾ, ਮੰਮਾ ਕਿ ਇਹਨੂੰ ਸਿੰਪਲ ਮਤਲਬ ਸਿੰਗਲ ਹੀ ਇੰਟਰਲੌਕ ਮਾਰ ਦਿੰਦੀ ਆ, ਫਿਰ ਏਦਾਂ ਨਾ ਮੋਟਾ ਆ, ਮਤਲਬ ਜ਼ਿਆਦਾ, ਅੰਡਰਸਟੈਂਡ?
अरे कहना क्या चाहते हो?
ਜ਼ਿਆਦਾ ਮਤਲਬ ਉਹ ਮੋਟਾ ਜਿਹਾ ਹੋ ਜਾਣਾ ਤਾਂ।
ਹਾਂ ਗਾਇਸ, ਅਜੇ ਮੈਂ ਇੰਨੀ ਵਧੀਆ ਐਡੀਟਿੰਗ ਨਹੀਂ ਨਾ ਕਿ ਕਰ ਸਕਦੀ, ਤਾਂ ਮੈਂ ਹਨਾ ਅਜੇ ਆਪਣੇ ਮੂੰਹ ਨਾਲ ਹੀ ਮੀਮ ਮੂਮ ਬੋਲ ਦਿੰਦੀ ਆ। ਜਦ ਮੈਂ ਵਧੀਆ ਐਡੀਟਿੰਗ ਸਿੱਖ ਜੂੰਗੀ, ਫਿਰ ਮੈਂ ਵਧੀਆ vlog ਬਣਾਇਆ ਕਰੂੰਗੀ, ਹਨਾ Mona?
ਯੈਸ।
ਜਿੱਦਾਂ ਬਾਕੀ ਮਤਲਬ ਵਲੌਗਰ ਬਣਾਉਂਦੇ, ਥੋੜਾ ਇੰਟਰਸਟਿੰਗ vlog ਬਣਾਉਂਦੇ। ਹਜੇ ਨਾ ਮੈਂ ਛੋਟੀ ਸੀ ਪਿਆਰੀ ਸੀ ਬੱਚੀ ਆ,
क्या बोला तूने?
ਹਜੇ ਮੈਂ ਬਹੁਤ ਕੁਝ ਸਿੱਖਣਾ ਹਨਾ, ਮਤਲਬ ਲਾਈਫ 'ਚ ਤਾਂ ਸਿੱਖਣਾ, ਪਰ ਵਲੌਗਿੰਗ ਇੰਡਸਟਰੀ 'ਚ ਵੀ, ਓ ਮਾਈ ਗॉड, ਮਤਲਬ ਐਂਟਰਟੇਨਮੈਂਟ ਦੀ ਦੁਨੀਆ ਵਿੱਚ ਮੈਂ ਹਜੇ ਬਹੁਤ ਕੁਝ ਸਿੱਖਣਾ ਤੇ ਬਹੁਤ ਕੁਝ ਕਰਨਾ ਚਾਹੁੰਦੀ ਮੈਂ।
ਲਾਈਫ। ਮੈਂ ਵੀ ਸਿੱਖਣਾ ਹੀ ਹੈ ਤੇਰੇ ਤੋਂ।
ਯੈਸ, ਨਹੀਂ ਤੂੰ ਖੁਦ ਆਪਣੇ ਬਲਬੂਤੇ ਤੇ ਵੀ ਸਿੱਖ ਸਕਦੀ ਆ।
ਨਹੀਂ ਨਹੀਂ, ਕਿਸੇ ਤੋਂ ਬੰਦਾ ਵਧੀਆ ਤਰੀਕੇ ਨਾਲ ਸਿੱਖ ਲੈਂਦਾ।
ਤੇ ਇਹ 'ਚ ਸ਼ਰਮ ਵਾਲੀ ਤਾਂ ਕੋਈ ਗੱਲ ਹੀ ਨਹੀਂ ਹੈਗੀ ਕਿ ਮਤਲਬ।
ਨਹੀਂ ਨਹੀਂ, ਸ਼ਰਮ ਵਾਲੀ ਕੋਈ ਗੱਲ ਨਹੀਂ, ਮੇਰੇ ਕਹਿਣ ਦਾ ਭਾਵ ਆ ਮਤਲਬ ਜੇ ਮੰਨ ਲਾ ਤੈਨੂੰ ਮੈਂ ਨਹੀਂ ਸਿਖਾਉਂਦੀ, ਫੇਰ ਕਿਹੜਾ ਤੂੰ ਰੁਕ ਜਾਊਗੀ? ਫਿਰ ਆਪਣੇ ਬਲਬੂਤੇ ਤੋਂ ਤੂੰ ਸਿੱਖ ਸਕਦੀ ਆ, ਹਨਾ ਵੀ? ਮਤਲਬ ਮੈਂ ਵੀ ਤਾਂ ਸਿੱਖਦੀ ਆ, ਭਾਵੇਂ ਹੱਥ ਹੁੱਥ ਮਾਰ ਕੇ ਗਈ ਸੀ, ਮੈਂ ਇੱਧਰ ਉੱਧਰ ਕਰਕੇ ਕੋਈ ਨਾ ਕੁਛ ਸਿੱਖ ਲੈਣੀ ਹੈ ਨਾ Mona, ਉਹ ਕਰ ਲੈਣੀ ਮੈਂ, ਹਨਾ?
ਹੂੰ। ਯੈਸ। ਨਹੀਂ ਜਦੋਂ ਤੂੰ ਸਕੂਲ ਨਹੀਂ, ਜਦੋਂ ਤੂੰ ਸਕੂਲ ਹੁੰਦੀ ਆ, ਜਦੋਂ ਮੈਨੂੰ ਕਿਸੇ ਚੀਜ਼ ਦੀ ਲੋੜ ਹੁੰਦੀ, ਮੈਂ YouTube ਤੋਂ ਦੇਖ ਲੈਂਦੀ ਹੁੰਦੀ।
ਬਸ ਕਦੇ ਮੁੜ ਜੇ ਹੀ ਨਹੀਂ ਕੀਤਾ। ਹਾਂ। ਹਾਂ, ਮਤਲਬ YouTube ਤੇ ਅੱਜ ਕੱਲ੍ਹ ਸਾਰਾ ਕੁਝ ਅਵੇਲੇਬਲ ਆ, ਹਰੇਕ ਚੀਜ਼ ਦੀ ਵੀਡੀਓ, ਸੋ ਇੰਨਾ ਮੁਸ਼ਕਿਲ ਨਹੀਂ ਹੈਗਾ, ਸਾਰਾ ਕੁਝ ਆਪਾਂ ਈਜ਼ੀਲੀ ਸਿੱਖ ਸਕਦੇ ਹਾਂ।
ਹੂੰ।
ਤੇ ਫਿਰ ਇਸ ਲਈ ਨਾ ਮੈਂ ਹਜੇ ਮੀ ਮੂੰਹ ਮੂੰਹ ਨਹੀਂ ਬੋਲਦੀ ਦੀ ਹੁੰਦੀ ਆ। ਤੇ ਹੁਣ ਰੋਟੀ ਪਕਾਉਂਦੀ ਪਈ ਆ ਤੇ ਮੰਮਾ ਪਾਪਾ ਅੰਦਰ ਆਪਣਾ vlog ਦੇਖਦੇ ਪਏ ਆ, ਕਿਉਂਕਿ ਸ਼ਾਮ ਨੂੰ 5 ਵਜੇ ਜਿਹੜਾ ਰੋਜ਼ਾਨਾ ਆ ਜਾਂਦਾ ਤੇ ਮੰਮਾ ਹੁਣੀ ਦੇਖਦੇ ਹੁੰਦੇ ਆ। ਗਾਈਸ, ਰਾਤ ਹੋ ਚੁੱਕੀ ਹੈ ਤੇ ਗਾਈਸ, ਅੱਜ ਨਾ ਜਦੋਂ ਸਾਡਾ ਪੇਪਰ ਹੁੰਦਾ ਸੀ, ਅੱਜ ਪੇਪਰ 'ਚ ਸਾਡੀ ਸੇਵਾ ਹੋਈ। ਸੇਵਾ ਉਹ ਵਾਲੀ ਸੇਵਾ ਨਹੀਂ ਜਿਹੜੀ ਤੁਸੀਂ ਸੋਚਦੇ ਪਏ ਆ, ਸੇਵਾ ਮਤਲਬ ਐਕਚੁਅਲ ਵਾਲੀ ਸੇਵਾ, ਉਹ ਵਾਲੀ ਨਹੀਂ।
ਐਕਚੁਅਲ ਵਾਲੀ ਸੇਵਾ।
ਤੇ ਨਾ ਪਤਾ ਕੀ ਹੋਇਆ ਗਾਈਸ, ਸਾਡੇ ਨਾਲ ਜਿਹੜੇ ਪ੍ਰਿੰਸੀਪਲ ਮੈਮ ਆ ਨਾ, ਮਤਲਬ ਮੈਮ ਹਨਾ, ਤੇ ਉਹਨਾਂ ਰਿਟਾਇਰ ਹੋਣ ਲੱਗੇ ਆ ਤੇ ਮਤਲਬ ਹੁਣ ਨਵੇਂ ਟੀਚਰ ਆਉਗੇ, ਤੇ ਇਸ ਲਈ ਉਹਨਾਂ ਨੇ ਅੱਜ ਸਾਰੇ ਸਕੂਲ ਦੇ ਬੱਚਿਆਂ ਨੂੰ ਪਾਰਟੀ ਦਿੱਤੀ ਸੀਗੀ। ਤੇ ਟੀਚਰਸ ਦੀ ਤਾਂ ਵੱਖਰੀ ਹੁੰਦੀ ਹੈ, ਬੱਚਿਆਂ ਨੂੰ ਵੀ ਦਿੱਤੀ ਸੀ। ਉਹਨਾਂ ਨੇ ਸਾਨੂੰ ਸਾਰਿਆਂ ਨੂੰ ਇੱਕ ਇੱਕ ਸਮੋਸਾ ਤੇ ਇੱਕ ਇੱਕ ਫਰੂਟੀ ਦਿੱਤੀ ਸੀਗੀ। ਮਤਲਬ ਪਹਿਲੀ ਵਾਰੀ ਨਾ ਗਾਈਸ, ਇੱਕ ਮਤਲਬ ਜਦੋਂ ਮੈਂ ਸਕੂਲੇ ਨਵੀਂ ਨਵੀਂ ਲੱਗੀ ਸੀ ਨਾ, ਉਹਦੇ ਇੱਕ ਸਰ ਰਿਟਾਇਰ ਹੋਏ ਸੀ, ਉਹਨਾਂ ਨੇ ਚੋਕਲੇਟਾਂ ਦਿੱਤੀਆਂ ਸੀ, ਹਨਾ ਮਨਾ, ਹਨਾ?
ਹਾਂ, chocolates ਦਿੱਤੀਆਂ ਸੀ।
ਹਾਂ, ਉਹਨਾਂ ਨੇ ਚੋਕਲੇਟਾਂ ਦਿੱਤੀਆਂ ਸੀ, five chocolates, oh my god, accent ਦੱਸ ਦੇ ਵੀ ਮੈਨੂੰ। ਗਾਈਸ, ਉਹਨਾਂ ਨੇ ਨਾ 5 ਸਟਾਰ ਜਿਹੜੀ ਚਾਕਲੇਟ ਹੁੰਦੀ ਹੈ ਨਾ, ਉਹ ਦਿੱਤੀਆਂ ਸੀਗੀਆਂ। ਤੇ ਹਨਾ ਫਿਰ ਹਾਂ, ਦੂਸਰੀ ਵਾਰੀ ਹਨਾ ਹੋਣ ਲੱਗੇ ਕੋਈ ਰਿਟਾਇਰ ਤੇ
ਹਾਂ, ਇੱਕ ਵਾਰ ਜਦੋਂ ਇੱਕ ਮੈਮ ਸੀਗੇ, ਉਹਨਾਂ ਨੇ ਦਿੱਤੇ ਸੀਗੇ ਬ੍ਰੈਡ ਪਕੌੜੇ।
ਉਦੋਂ ਤੁਸੀਂ ਹੋਣੇ, ਮੈਂ ਨਹੀਂ ਸੀ।
ਹਾਂ, ਉਦੋਂ ਅਸੀਂ ਸੀਗੇ।
ਹਾਂ, ਤੇ ਮਤਲਬ ਅੱਜ ਪ੍ਰਿੰਸੀਪਲ ਮੈਮ ਨੇ ਸਾਨੂੰ ਸਾਰਿਆਂ ਨੂੰ ਦਿੱਤਾ ਸੀ ਉਹ ਇੱਕ ਇੱਕ ਸਮੋਸਾ ਤੇ ਇੱਕ ਇੱਕ ਫਰੂਟੀ। ਤੇ ਹਨਾ ਸਾਰੇ ਹਨਾ ਗਾਇਸ ਨਾ ਪਹਿਲਾਂ ਨਾ ਸਮੋਸੇ ਦੇ ਗਏ ਸੀਗੇ ਤੇ ਮੈਡਮ ਕਹਿੰਦੇ ਹਨਾ ਸਾਰਿਆਂ ਨੇ ਸਮੋਸੇ ਖਾ ਲਏ ਸਾਰੀ ਕਲਾਸ ਨੇ।
ਆ ਦੇਖ ਨਹੀਂ ਸੀ ਮਨਾ।
ਤੇ ਹਨਾ ਬਾਅਦ ਚ ਮੈਡਮ ਕਹਿੰਦੇ ਇਧਰ ਅੱਜ ਕੋਈ ਵੀ ਨਹੀਂ, ਕਿਸੇ ਨੂੰ ਵੀ ਨਹੀਂ ਦਿੱਤਾ ਅਜੇ, ਹਨਾ ਪਏ ਆ ਸਾਰੇ ਨਿਆਣੇ। ਫਿਰ ਸਾਡੀ ਕਲਾਸ ਦੇ ਜਿਹੜੇ ਪਿੱਛੇ, ਮਤਲਬ ਮੇਰੇ ਤੋਂ ਪਿੱਛੇ ਇੱਧਰਲੀ ਸਾਈਡ ਤੇ ਲਾਈਨ 'ਚ ਬੈਠੇ ਪੇਪਰ ਦੇਣ, ਉਹ ਕਹਿੰਦੀਆਂ ਮੈਡਮ ਜੀ ਅਸੀਂ ਲੈ ਲਿਆ, ਹੋ ਗਏ ਇੱਧਰ ਹੋ ਗਏ। ਫਿਰ ਜਦੋਂ ਫਰੂਟੀ ਦਿਖਾਈ ਹੈ ਨਾ, ਤੇ ਹਨਾ ਫਿਰ ਕਹਿੰਦੇ ਇਹ ਫਰੂਟੀ ਤਾਂ ਲਈ ਨਹੀਂ ਆਪਾਂ, ਮਤਲਬ ਫਰੂਟੀਆਂ ਤਾਂ ਮਿਲੀਆਂ ਨਹੀਂ ਸੀ, ਵੀ ਪਤਾ ਨਹੀਂ ਸੀ ਫਰੂਟੀਆਂ ਵੀ ਮਿਲਣੀਆਂ। ਤੇ ਮੈਂ ਕਿਹਾ ਤੁਸੀਂ ਕਲਾਸ ਨੂੰ ਘਾਟਾ ਪਵਾਉਂਗੀ, ਐਵੇਂ ਕਈ ਜਣ Mona ਵੀ ਮਿਲ ਗਈਆਂ ਫਰੂਟੀਆਂ, ਤੇ ਇਸ ਲਈ ਨਹੀਂ ਮਿਲੀਆਂ ਸੀ ਉਹਨਾਂ ਨੂੰ।
ਉਹਨਾਂ ਨੂੰ ਮਿਲ ਗਈਆਂ ਹੋਣੀਆਂ ਨਾ।
ਉਹਨਾਂ ਨੂੰ ਲੱਗਾ ਵੀ ਮੈਡਮ ਦੁਬਾਰਾ ਸਮੋਸੇ ਦੇਣ ਆਏ ਆ, ਵੀ ਮੈਡਮ ਨੂੰ ਲੱਗਾ ਇਹਨਾਂ ਦੀ ਕਲਾਸ 'ਚ ਨਹੀਂ ਦਿੱਤੀ।
ਅੱਛਾ, ਜੇ ਉਹ ਵੀ ਨਾ ਬੋਲਦੀ ਤਾਂ ਇੱਕ ਇੱਕ ਵਾਰ ਹੋਰ ਮਿਲ ਜਾਣੇ ਸੀ।
ਤਾਂ ਕੀ?
ਮਤਲਬ ਤੁਹਾਨੂੰ ਨਹੀਂ ਮਿਲੇ ਸੀ ਉਦੋਂ?
ਸਾਨੂੰ ਮਿਲ ਗਏ ਸੀ। ਤੇ ਉਹਨਾਂ ਨੂੰ ਲੱਗਾ ਮੈਡਮ ਤਾਂ ਫਰੂਟੀਆਂ ਦੇਣ ਆਏ ਸੀ, ਮੈਡਮ ਉਹਨਾਂ ਨੂੰ ਲੱਗਾ ਵੀ ਮੈਡਮ ਫੇਰ ਸਮੋਸੇ ਦੇਣ ਆਏ ਆ।
ਹਾਂ। ਅੱਛਾ ਅੱਛਾ।
ਤੇ ਮੈਂ ਕਿਹਾ ਇਹਨਾਂ ਨੇ ਘਾਟਾ ਪਾਉਣਾ ਕਲਾਸ ਨੂੰ। ਤੇ ਕੁੜੀ ਫਿਰ ਪਤਾ ਕੀ ਕੁੜੀ ਕੀ ਕਹਿਣਾ, ਸੌਸ ਤਾਂ ਹੈ ਹੀ ਨਹੀਂ ਨਾਲ।
ਹਮ। ਇੱਕ ਤਾਂ ਇਹਨਾਂ ਨੂੰ 5 ਸਟਾਰ ਟ੍ਰੀਟਮੈਂਟ ਚਾਹੀਦਾ ਹੁੰਦਾ ਕੁੜੀਆਂ ਨੂੰ।
ਆਹੋ, ਤੇ ਜੀਰੋ ਤਾਂ ਪਤਾ ਕੀ ਕਹਿੰਦੀ?
ਕੀ?
ਕਹਿੰਦੀ ਫਰੂਟੀ ਭਾਵੇਂ ਵਾਪਸ ਲੈ ਲਓ, ਮੈਨੂੰ ਇੱਕ ਸਮੋਸਾ ਹੋਰ ਦੇ ਦਿਓ। ਮਤਲਬ ਕਹਿੰਦੀ ਫਰੂਟੀ ਵੱਟੇ ਵੀ ਸਮੋਸਾ ਦੇ ਦਿਓ। ਤੇ ਗਾਈਸ, ਪੇਪਰ 'ਚ ਅਸੀਂ ਫਿਰ ਸਾਰੇ ਨੇ ਪੇਪਰ ਸਟਾਪ ਕਰਕੇ ਖਾਧਾ ਤੇ ਸਮੋਸੇ ਗਰਮ ਗਰਮ ਸੀਗਾ, ਮੂੰਹ ਸੜ ਗਿਆ ਸੀ, ਮਤਲਬ ਗਰਮ ਸੀਗਾ ਅੰਦਰੋਂ।
ਤੇ ਉਹ ਸ਼ਾਰਟਸ ਦੇਖਦੀ ਪਈ, ਮੰਮਾ ਇੱਥੇ ਹੀ ਆ, ਮੌਜੂਦ ਨੇ ਆਪਣੇ ਨਾਲ। ਹਾਏ ਮੇਰਾ ਗਾਇਸ ਹੱਥ ਆ ਗਿਆ। ਦੁੱਖ ਦਰਦ ਪੀੜਾ। ਕੋਈ ਨਹੀਂ। ਤੇ ਪਾਪਾ ਉੱਪਰ ਚਲੇ ਗਏ ਆ ਤੇ ਪਾਪਾ ਆਪਣੇ ਧਾਰਮਿਕ ਨਾਟਕ ਦੇਖਦੇ ਹੁੰਦੇ ਆ। ਨਹੀਂ, ਧਾਰਮਿਕ ਨਾਟਕ ਪਾਪਾ ਤੇ ਪਹਿਲੋਂ ਆ ਜਾਂਦੇ ਹੁੰਦੇ ਆ ਤੇ ਹੁਣ ਪਾਪਾ ਦੇਖਦੇ ਹੋਣੇ ਆ।
ਦਇਆ ਦਰਵਾਜ਼ਾ ਤੋੜ ਦੋ।
ਦਇਆ ਦਰਵਾਜ਼ਾ ਤੋੜ ਦੋ, ਦਇਆ ਤੋੜੋ। ਹੁਣ ਪਾਪਾ CID ਦੇਖਦੇ ਪਏ ਹੋਣੇ ਆ। ਤੇ Mona ਤਾਂ ਪਤਾ ਨਹੀਂ ਆ ਕਿ ਮੇਕਅਪ ਵਾਲੇ ਸ਼ਾਰਟਸ ਦੇਖਦੀ ਪਈ Mona। ਇੱਕ ਤਾਂ Mona ਨੂੰ ਮੇਕਅਪ ਵਾਲੇ ਸ਼ਾਰਟ ਦੇਖਣੇ ਬਹੁਤ ਪਸੰਦ ਆ। ਮੇਕਅਪ ਕਰਨਾ ਨਹੀਂ ਪਸੰਦ ਆ ਨਾ, ਪਰ ਸ਼ਾਰਟ ਦੇਖਣੇ ਪਸੰਦ ਆ। ਉਦਾਂ ਹੀ Mona ਨੂੰ ਹੁੰਦਾ ਵੀ ਕਿਉਰਿਓਸਿਟੀ ਹੁੰਦੀ, ਮੈਂ ਦੇਖਾਂ ਕੀ ਹੈ ਇਹਦੇ ਵਿੱਚ। ਤੇ
ਵਧੀਆ ਲੱਗਦੇ।
ਵਧੀਆ ਲੱਗਦੇ। ਕੀ ਸੈਟੀਸਫੈਕਸ਼ਨ ਮਿਲਦੀ?
Kind of.
ਕਿਸ ਪ੍ਰਕਾਰ ਦੀ? ਮਤਲਬ ਇੱਕ ਗਾਇਸ ਹੁੰਦੇ ਨੇ ਸੈਟੀਸਫਾਈਂਗ ਵੀਡੀਓਜ਼ ਦੇਖ ਕੇ, ਮਤਲਬ ਜਿਹਨਾਂ ਨੂੰ ਦੇਖ ਕੇ ਮਤਲਬ ਇਦਾਂ ਹੁੰਦਾ ਵੀ ਮਤਲਬ ਮਜ਼ਾ ਜਿਹਾ ਆਉਂਦਾ ਹੁੰਦਾ ਜਿਹੜੀ ਚੀਜ਼ ਕਰਕੇ। ਮੈਂ ਤਾਂ ਕਦੇ ਕਦੇ ਉਹ ਵੀਡੀਓਜ਼ ਦੇਖ ਲੈਂਦੀ ਹੁੰਦੀ ਆ ਤੇ ਪਰ ਦੇਖੀ ਦੇ ਨਹੀਂ, ਫਿਰ vlog ਵਗੈਰਾ ਆਪਣੇ ਦੇਖ ਲਏ ਸੀਗੇ। ਤੇ ਗਾਇਸ ਸਮੋਸੇ ਵਗੈਰਾ ਤੇ ਉਹ ਸਾਰਾ ਕੁਝ ਅਸੀਂ ਖਾ ਤਾਂ ਲਿਆ ਸੀਗਾ ਤੇ ਪਰ ਹੁਣ ਸਾਡੇ ਇਹ ਵਾਲੇ ਪ੍ਰਿੰਸੀਪਲ ਮੈਮ ਚੱਲੇ ਤੇ ਹੁਣ ਨਵੇਂ ਪ੍ਰਿੰਸੀਪਲ ਮੈਮ ਬਣੂਗੇ ਤੇ
ਮੇਰੇ ਟਾਈਮ 'ਚ ਵੀ ਇਹੀ ਮੈਮ ਸੀਗੇ।
ਹਾਂ।
ਮਤਲਬ 6th ਤੋਂ ਲੈ ਕੇ 12th ਤੱਕ ਮੈਂ ਉਸ ਸਕੂਲੇ ਪੜ੍ਹੀ ਹਾਂ, ਉਦੋਂ ਵੀ ਮੈਮ ਇਹੀ ਸੀਗੇ।
ਹਾਂ, ਤੇ ਹਨਾ ਗਾਇਸ ਹੁਣ ਮੈਡਮ ਨੇ ਚਲ ਜਾਣਾ, ਫਿਰ ਨਵੇਂ ਟੀਚਰ ਆਉਗੇ ਤੇ ਫਿਰ ਮੈਡਮ ਤਾਂ ਬਹੁਤ ਮਤਲਬ ਵਧੀਆ ਸੰਭਾਲਦੇ ਸੀ ਨਾ ਉਹਨਾਂ ਸਕੂਲ ਨੂੰ। ਮਤਲਬ ਸਾਰਾ ਸਕੂਲ ਡਰਦਾ ਹੁੰਦਾ ਸੀ, ਇੱਦਾਂ ਨਹੀਂ ਵੀ ਹਨਾ ਕੋਈ ਨਹੀਂ ਡਰਦਾ ਸੀ।
ਬਹੁਤ ਵਧੀਆ।
ਵੈਸੇ ਜਿਹੜੇ ਮੈਡਮ ਨੇ ਬਣਨਾ ਉਹਨਾਂ ਤੋਂ ਮੈਨੂੰ ਲੱਗਦਾ ਡਰੂਗਾ ਮਨਾ
ਹੂੰ।
ਹੈਗਾ, ਕਿਉਂਕਿ ਮੈਡਮ ਦਾ ਖੌਫ ਹੈਗਾ ਥੋੜਾ ਜਿਹਾ।
ਖੌਫ।
ਤੇ ਇਹ ਵਾਲੇ ਮੈਡਮ ਨੇ ਤਾਂ ਬਹੁਤ ਵਧੀਆ ਸਕੂਲ ਸਾਂਭਿਆ। ਮਤਲਬ ਅੱਜ ਨਾ ਮਤਲਬ ਮੈਡਮ ਸਾਡੀ ਕਲਾਸ ਰੌਲਾ ਪਾਉਂਦੀ ਸੀ, ਪਰ ਹਨਾ ਮੈਡਮ ਨੇ ਜਿੱਦਾਂ ਕਲਾਸ 'ਚ ਕਹਿਣ ਆਏ, ਪਰ ਇੱਦਾਂ ਮੈਡਮ ਗੁੱਸੇ ਨਾਲ ਨਹੀਂ ਬੋਲੇ, ਮਤਲਬ ਬੋਲੇ ਹਨਾ।
ਕਿਉਂਕਿ ਆਖਰੀ ਉਹ ਦਿਨ ਹੈ ਨਾ ਮੈਮ ਦੇ ਸਕੂਲ 'ਚ।
ਹਾਂ ਹਾਂ, ਤਾਂ ਤੇ ਚਲੋ ਕੋਈ ਨਹੀਂ, ਹੁਣ ਮੈਮ ਰਿਟਾਇਰ ਹੋ ਗਏ, ਨਵੇਂ ਮੈਮ ਆਉਗੇ। ਚਲੋ ਅਸੀਂ ਤਾਂ ਵੈਸੇ ਵੀ ਅਗਲੇ ਸਾਲ 'ਚ ਹੀ ਹਟ ਹੀ ਜਾਣਾ ਸਕੂਲੋਂ, ਮਤਲਬ ਪਲੱਸ 2 ਹੋ ਜਾਣੀ ਆ।
ਅਗਲੇ ਸਾਲ।
ਤੇ ਅੱਜ ਫੋਟੋਆਂ ਵੀ ਖਿੱਚ ਹੋਈਆਂ ਸੀ ਜਿਹੜੀਆਂ ਆਪਣੀਆਂ 10th ਤੇ ਜਿਹੜੀ ਪਲੱਸ 2 ਵਿੱਚ ਖਿੱਚੀ ਹੁੰਦੀ।
ਮੈਮ ਨੇ
ਮੈਂ ਕਿਹਾ ਪਲੱਸ 2 ਵਾਲੇ ਬੱਚਿਆਂ ਨੇ ਤਾਂ ਖਿਚਾ ਲਈ ਹਨਾ ਆਹੀ ਵਾਲੇ ਪ੍ਰਿੰਸੀਪਲ ਮੈਡਮ ਨਾਲ, ਜਦੋਂ ਅਸੀਂ ਅਗਲੇ ਸਾਲ ਖਿਚਾਵਾਂਗੇ ਸਾਡੀ ਵਾਰੀ ਚੇਂਜ ਹੋ ਜਾਣਾ ਹਨਾ।
ਇਹ ਗੱਲ ਕਹਿ ਕੇ ਮੇਰੇ ਦਿਲ ਤੇ ਤੀਰ ਚਲਾਇਆ।
ਕਿਉਂ, ਤੇਰੀ ਫੋਟੋ ਨਹੀਂ ਨਾ ਖਿੱਚਾਈ ਸੀ? ਇਹ ਬੜੀਆ ਥਾ ਮੋਨਾ।
ਹੂੰ।
ਤੇ ਗਾਇਸ ਇਹਨਾਂ ਦੀ ਤਾਂ ਫੋਟੋ ਖਿੱਚਣੀ ਹੋਈ ਸੀਗੀ ਕਿਉਂਕਿ ਉਹ ਕੋਈ ਰੀਜ਼ਨ ਸੀਗਾ ਇਹਨਾਂ ਦੀ ਕਲਾਸ ਦਾ ਤੇ ਹਨਾ।
ਹੂੰ।
ਚਲੋ ਕੋਈ ਨਹੀਂ, ਸਾਡੀ ਤਾਂ ਖਿੱਚ ਹੋਊਗੀ।
ਇਹ ਨਹੀਂ ਸਾਡੀ ਨਹੀਂ, ਸਾਡੀ ਮਤਲਬ ਉਦੋਂ ਪੂਰੀ 10th ਤੇ ਪੂਰੀ 12th ਦੀ ਨਹੀਂ ਖਿੱਚ ਹੋਈ।
ਮਤਲਬ ਕਿਸੇ ਕਲਾਸ ਦੀ ਨਹੀਂ ਖਿੱਚ ਹੋਈ ਸੀਗੀ।
ਹੂੰ।
ਚਲੋ ਕੋਈ ਨਹੀਂ, ਸਾਡੀ ਅਗਲੇ ਸਾਲ ਖਿੱਚ ਹੋਊਗੀ ਪੱਕੀ। ਪਲੱਸ 2 ਵਾਲਿਆਂ ਦੀ ਤਾਂ 10th ਵਾਲੇ ਦੀ ਅੱਜ ਹੋ ਗਈ ਸੀਗੀ। ਤੇ ਅੱਜ ਦੇ vlog ਨੂੰ ਆਪਾਂ ਇੰਨੇ ਰੱਖਦੇ ਹਾਂ। ਉਮੀਦ ਕਰਦਾ ਤੁਹਾਨੂੰ vlog ਪਸੰਦ ਆਇਆ ਹੋਊਗਾ। ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦਾ ਆਪਣਾ vlog 'ਚ, ਬਾਏ।